ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ ਪਟਿਆਲਾ ਦੇ ਵਿੱਚ ਆਏ ਦਿਨ ਨਵੇਂ ਕੇਸ ਆਉਂਦੇ ਰਹਿੰਦੇ ਨੇ, ਉੱਥੇ ਹੀ ਪਟਿਆਲਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਰੁਕਣ ਦਾ ਨਾਮ ਨਹੀਂ ਲੈਂਦਾ। ਪਟਿਆਲਾ ਪੁਲਿਸ ਆਏ ਦਿਨ ਵੱਡੇ ਵੱਡੇ ਗੈਂਗਸਟਰਾਂ ਦੇ ਕੇਸ ਮਿੰਟਾਂ 'ਚ, ਸਕਿੰਟਾਂ 'ਚ, ਕਹਿ ਲਈਏ ਕੁਝ ਘੰਟਿਆਂ ਦੇ ਵਿੱਚ ਸੋਲਵ ਕਰ ਦਿੰਦੀ ਹੈ। ਉੱਥੇ ਹੀ ਅ, ਇੱਕ ਜਿਹੜੀ ਤਸਵੀਰਾਂ ਨੇ, ਕੱਲ ਰਾਤ ਦੀ ਵੀਡੀਓ viral ਹੋ ਰਹੀ ਹੈ, ਕੁੱਟਮਾਰ ਹੋਈ ਹੈ ਇੱਕ ਵਿਅਕਤੀ ਨਾਲ। ਉੱਥੇ ਹੀ ਗੱਲ ਕਰੀਏ ਅ, ਰਜਿੰਦਰਾ ਹਸਪੀਟਲ ਦੇ ਐਮਰਜੈਂਸੀ ਦੇ ਬਿਲਕੁਲ ਬਾਹਰ ਖੜੇ ਆ, ਵਿਅਕਤੀ ਨਾਲ ਗੱਲਬਾਤ ਕਰਦੇ ਆ ਕਿ ਕੀ ਪੂਰਾ ਮਾਮਲਾ ਹੈ। ਸਰ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਨਰਿੰਦਰ ਕੁਮਾਰ ਹੈ ਜੀ। ਮੈਂ ਮਹੱਲਾ ਸਿਤਾਰ ਮੰਜ਼ਿਲ ਸਰੰਦੀ ਬਾਜ਼ਾਰ ਪਟਿਆਲਾ ਦਾ ਰਹਿਣ ਵਾਲਾ ਹਾਂ। ਕੱਲ ਰਾਤ ਨੂੰ ਮੈਂ ਸ- ਇੱਥੋਂ ਆ ਰਿਹਾ ਸਮਾਜ ਦੇ ਵਿੱਚੋਂ, ਜਦ ਆਪਣੇ ਘਰ ਵਾਪਸ ਆ ਰਹੇ ਆਪਣੇ ਦੋਤੇ ਤੇ ਬੇਟੀ ਦੇ ਨਾਲ, ਮੈਂ ਆਪਣੀ ਦੋਤੇ ਨੂੰ ਤੇ ਬੇਟੀ ਨੂੰ ਉਤਾਰਿਆ। ਮੈਂ ਕਿਹਾ, ਬੇਟੇ ਤੁਸੀਂ ਅੰਦਰ ਚਲੋ, ਮੈਂ ਸਕੂਟਰ ਖੜਾ ਲਾਂ। ਇੰਨੇ ਨੂੰ aam aadmi party ਦਾ ਬਲਾਕ ਪ੍ਰਧਾਨ ਸੁਸ਼ੀਲ ਮਿੱਡਾ, ਉਹਦੀ ਵਾਈਫ, ਉਹਦਾ ਬੇਟਾ, ਉਹਦੀ ਲੜਕੀ ਤੇ ਉਹਦੀ ਬੇਟੇ ਦੇ ਦੋਸਤ ਦਸ ਬਾਰਾਂ, ਉਹਨਾਂ ਨੇ ਮੈਨੂੰ ਉੱਥੇ ਹੀ ਢਾਹ ਲਿਆ ਕੇ ਕੁੱਟਣ ਲੱਗੇ। ਜਿਆਦਾ ਕੇਸ ਵਾਪਸ ਲੈ ਲਾ, ਨਹੀਂ ਤੈਨੂੰ ਅੱਜ ਮਾਰ ਦਾਂਗੇ ਇੱਥੇ, ਅਸੀਂ ਕਿਸੇ ਕੀਮਤ ਤੈਨੂੰ ਛੱਡਣਾ ਨਹੀਂ ਹੈਗਾ।
ਮਾਫ ਕਰਨਾ, ਤੁਹਾਨੂੰ ਵਿੱਚ ਰੋਕ ਰਿਹਾ, ਕੇਸ ਦਾ ਜ਼ਿਕਰ ਕੀਤਾ ਤੁਸੀਂ, ਕਿਹੜਾ ਕੇਸ ਹੈ, ਕੀ ਇਹਦਾ ਹੈ?
ਇਹਨਾਂ ਤੇ ਜੀ ਇਹ ਲੋਕਾਂ ਨੂੰ ਬਲੈਕਮੇਲ ਕਰਦੇ ਸੀ ਇਹ ਵੀਡੀਓਆਂ ਬਣਾ ਬਣਾ ਕੇ। ਅਸੀਂ ਇਹਨਾਂ ਤੇ ਡੈਫਾਮੇਸ਼ਨ ਦਾ ਕੇਸ ਪਾਇਆ ਸੀ। ਡੈਫਾਮੇਸ਼ਨ ਦੇ ਕੇਸ 'ਚ ਇਹਨਾਂ ਦੀ ਜ਼ਮਾਨਤ ਹੋਈ ਹੈ। ਇੱਕ ਇਹਨਾਂ ਤੇ ਪਾਇਆ ਵਾ ਜੀ ਤੇਈ, ਚੌਵੀ, ਪੱਚੀ ਦਾ ਸੀਜੀਐਮ ਦੀ ਸੀਜੀਐਮ ਸਾਹਿਬ ਦੀ ਕੋਰਟ 'ਚ। ਅੱਜ ਹੁਣ ਸਤਾਈ ਤਰੀਕ ਦੀ ਪੇਸ਼ੀ ਹੈ ਜੀ ਉਸ ਕੇਸ 'ਚ। ਉਸ ਕੇਸ ਨਾਲ ਇਹਨਾਂ ਨੂੰ ਸੰਮਨ ਵੀ ਹੋਵੇ ਨੇ, ਇਹਨਾਂ ਦੀ ਜ਼ਮਾਨਤਾਂ ਵੀ ਹੋਣੀਆਂ ਜੀ ਉਸ ਕੇਸ 'ਚ।
ਸੋ ਇਹਦਾ ਪ੍ਰਮੁੱਖ ਕਾਰਨ ਤੁਸੀਂ ਇਹੀ ਦੇਖਦੇ ਹੋ ਵੀ ਤੁਹਾਨੂੰ ਕੇਸ ਵਾਪਸ ਲੈਣ ਲਈ ਜਿਹੜਾ ਜ਼ੋਰ ਪਾਇਆ ਜਾ ਰਿਹਾ ਹੈ, ਤੁਹਾਡੇ ਨਾਲ ਫਿਰ ਤੋਂ ਕੁੱਟਮਾਰ ਕੀਤੀ ਜਾ ਰਹੀ ਹੈ?
ਇਹ ਜੀ ਦੋ ਵਾਰੀ ਪਹਿਲੇ ਕਰ ਚੁੱਕਿਆ। ਜਦ ਅਸੀਂ ਥਾਣੇ ਥੂਣੇ ਜਾਂਦੇ ਹਾਂ, ਕਿਤੇ ਹੋਰ ਜਾਂਦੇ ਹਾਂ, ਉਹ ਕਹਿੰਦੇ ਜੀ ਐਮਐਲਏ ਸਾਹਿਬ ਨੂੰ ਮਿਲ ਲਓ ਜੀ ਜਾ ਕੇ, ਸਭ ਦਾ ਸਮਝ ਨਹੀਂ ਆ ਰਹੀ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਤੁਹਾਡਾ ਇੰਨਾ ਹੀ ਸਾਡੇ ਕੋਲ ਮਨ ਦੁਖੀ ਹੈ, ਸਾਨੂੰ ਭੇਜ ਦਿਓ, ਅਸੀਂ ਤੁਹਾਡੇ ਉੱਥੋਂ ਚਲੇ ਜਾਣਾ, ਪਟਿਆਲਾ ਛੱਡ ਕੇ ਚਲੇ ਜਾਣਾ, ਨਹੀਂ ਸਾਨੂੰ ਗੋਲੀਆਂ ਹੀ ਮਾਰ ਦਿਓ ਇੱਥੇ। ਉਹ ਬੰਦਾ ਹਮੇਸ਼ਾ ਇਹਨਾਂ ਦਾ ਨਾਮ ਲੈਂਦਾ ਜਿਹੜਾ ਬਲਾਕ ਪ੍ਰਧਾਨ ਆ, ਮੇਰਾ ਐਮਐਲਏ, ਮੇਰਾ ਭਰਾ ਹੈ, ਮੇਰਾ ਫਲਾਣਾ ਹੈ, ਮੇਰਾ ਐਮਐਲਏ ਹੈ।
ਕਿਹੜੇ ਐਮਐਲਏ, ਕਿਹੜੇ ਦੀ ਗੱਲ ਕਰ ਰਹੇ ਹੋ?
ਅਜੀਤਪਾਲ ਸਿੰਘ ਕੋਹਲੀ ਦਾ ਨਾਮ ਲੈਂਦਾ ਜੀ ਸਰੇਆਮ ਉਹ।
ਸੋ ਅਜੀਤਪਾਲ ਕੋਹਲੀ ਦਾ ਨਾਮ ਲੈਂਦਾ ਜਿਹੜਾ ਬਲਾਕ ਪਾਰਟੀ ਬਲਾਕ ਪ੍ਰਧਾਨ ਹੈ।
ਹਾਂਜੀ, ਬਿਲਕੁਲ, ਹਾਂਜੀ। ਹਾਂਜੀ ਹਾਂ, ਉਹਦੀ ਵਾਈਫ ਵੀ, ਸਾਰੇ ਮੁਹੱਲੇ ਨੂੰ ਪਰੇਸ਼ਾਨ ਕਰੇ ਵੀ ਚਾਲੀ ਮੁਹੱਲੇ ਦੇ ਘਰ ਨੇ ਜੀ, ਚਾਲੀਆਂ ਦੇ ਚਾਲੀਆਂ 'ਚ ਪੁੱਛ ਲਓ ਜਾ ਕੇ ਵੀ ਕੀ ਗੁੰਡਾਗਰਦੀ ਕਰਦੇ ਨੇ ਇਹ। ਲਿਆ ਕੇ ਤੇ ਵੀਹ ਵੀਹ ਮੁੰਡੇ ਖੜਾ ਦੇਗਾ, ਜੇ ਧੀ ਭੈਣ ਨੇ ਕਿਸੇ ਨੇ ਲੱਗਣਾ ਉਹਨੂੰ ਅੱਖਾਂ ਕੱਢਦੇ ਨੇ, ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਜੀ। ਰਾਤ ਮੇਰੇ ਘਰ 'ਚ ਮੈਨੂੰ ਕੁੱਟ ਮਾਰ ਲਿਆ, ਮੈਂ ਹਸਪੀਟਲ ਆ ਕੇ ਮੇਰੇ ਘਰੇ ਕੰਚ ਦੀਆਂ ਬੋਤਲਾਂ ਮਾਰੀਆਂ ਇਹਨੇ। ਫਿਰ ਉਹਦੀਆਂ ਵੀਡੀਓ ਮੇਰੇ ਕੋਲ ਸਾਰੀਆਂ ਆਈਆਂ, ਰੁਮਾਲ ਬੰਨੇ ਮੇਰੇ ਮੁੰਡੇ ਨੇ, ਵੀਡੀਓ ਮੈਂ ਸਾਰੀ ਦੇ ਦਿੱਤੀਆਂ ਪ੍ਰੈਸ ਨੂੰ ਵੀ।
ਸੋ ਇੱਕ ਵਾਰ ਇਹ ਦੱਸੋ ਵੀ ਜਿਹੜਾ ਇਹ ਤੁਹਾਡੇ ਨਾਲ ਕੁੱਟਮਾਰ ਹੋਈ ਹੈ, ਇਸ ਤੋਂ ਬਾਅਦ ਪਟਿਆਲਾ ਪੁਲਿਸ ਨੇ ਕੋਈ ਐਕਸ਼ਨ ਲਿੱਤਾ? ਤੁਹਾਡੇ ਕੋਲ ਬਿਆਨ ਲੈਣ ਲਈ ਪਹੁੰਚੇ ਨੇ?
ਰਾਤ ਦਸ ਵਜੇ ਦਾ ਮੈਂ ਥਾਣੇ ਇਤਲਾਹ ਕੀਤੀ ਹੈ ਜੀ, ਹਜੇ ਤੱਕ ਕੋਈ ਵੀ ਨਹੀਂ ਆਇਆ ਜੀ।
ਕੱਲ ਰਾਤ ਦਸ ਵਜੇ ਦਾ, ਹੁਣ ਤੱਕ?
ਰਾਤ ਦਸ ਵਜੇ ਤੋਂ ਲੈ ਕੇ ਹੁਣ ਦੇਖ ਲਓ ਦੁਪਹਿਰ ਦੇ ਬਾਰਾਂ ਵੱਜ ਗਏ ਨੇ, ਹਜੇ ਤੱਕ ਕੋਈ ਨਹੀਂ ਆਇਆ ਸਾਡੇ ਕੋਲ।
ਥਾਣਾ ਕਿਹੜਾ ਪੈਂਦਾ ਉਸ ਏਰੀਆ ਦਾ?
ਥਾਣਾ ਸਿਟੀ ਕੋਤਵਾਲੀ ਪਟਿਆਲਾ ਜੀ।
ਸੋ ਬਿਲਕੁਲ ਇਹ ਇੱਕ ਪਾਸੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਥਾਣਾ ਕੋਤਵਾਲੀ ਦੀ ਪੁਲਿਸ ਨੂੰ ਦਾ- ਰਾਤੀ ਦਸ ਵਜੇ ਦਾ ਇਤਲਾਹ ਕੀਤਾ ਹੋਇਆ, ਉੱਥੇ ਹੀ ਹਲੇ ਤੱਕ ਇਹਨਾਂ ਦੇ ਬਿਆਨ ਲੈਣ ਲਈ ਵੀ ਨਹੀਂ ਪਹੁੰਚੇ ਨੇ। ਕਾਰਵਾਈ ਤਾਂ ਦੂਰ ਦੀ ਗੱਲ ਹੈ। ਉੱਥੇ ਹੀ ਬੜੇ ਵੱਡੇ ਸਵਾਲ ਨੇ ਪਟਿਆਲਾ ਪੁਲਿਸ ਤੇ ਵੱਡੇ ਵੱਡੇ ਗੈਂਗਸਟਰਾਂ ਨੂੰ ਅਹ, ਘੰ- ਕੁਝ ਘੰਟਿਆਂ ਦੇ ਵਿੱਚ ਫੜ ਕੇ ਵੱਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਪਹੁੰਚਾ ਦਿੰਦੇ ਨੇ, ਉੱਥੇ ਇੱਕ ਪਾਸੇ ਆਮ ਜਨਤਾ ਦੀ ਜਿਹੜੀ ਆਵਾਜ਼ ਹੈ ਇਸ ਤਰ੍ਹਾਂ ਦੱਬੀ ਜਾਂਦੀ ਹੈ।
ਸੋ ਜਿੱਥੇ ਹੀ ਇੱਕ ਪਾਸੇ ਜਿਹੜਾ ਇੱਕ ਪੱਖ ਤੁਹਾਨੂੰ ਅਸੀਂ ਪਹਿਲਾਂ ਦਿਖਾ ਚੁੱਕੇ ਹਾਂ, ਉੱਥੇ ਹੀ ਹੁਣ ਇਹ ਦੂਸਰਾ ਪੱਖ ਦਿਖਾਉਣ ਲਈ ਆਏ ਹਾਂ, ਜਿੱਥੇ ਕਿ ਜਿਹੜੇ ਦੂਸਰੇ ਵਿਅਕਤੀ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਨੇ ਕਿ ਕੁੱਟਮਾਰ ਕੀਤੀ ਗਈ ਹੈ, ਗੁੰਡਾਗਰਦੀ ਕੀਤੀ ਹੈ, ਉੱਥੇ ਹੀ ਉਹ ਵਿਅਕਤੀ ਸਾਡੇ ਨਾਲ ਮੌਜੂਦ ਨੇ, ਉਹ ਪਾਰਟੀ ਸਾਡੇ ਨਾਲ ਮੌਜੂਦ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਰਾਤੀ ਪੂਰਾ ਮਾਮਲਾ ਹੋਇਆ। ਸਰ, ਕੀ ਨਾਮ ਕੀ ਹੈ ਤੁਹਾਡਾ ਤੇ ਕੀ ਮਾਮਲਾ ਕੀ ਹੋਇਆ ਸੀ?
ਸਰ, ਮੇਰਾ ਨਾਮ ਸਿਮਰਨ ਮਿੱਠਾ, ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੀ ਹਾਂ। ਦੋ ਹਜ਼ਾਰ ਸਤਾਰਾਂ 'ਚ ਸਰ ਮੈਂ ਐਮਸੀ ਇਲੈਕਸ਼ਨ ਵੀ ਲੜੀ ਸੀਗੀ। ਉਸ ਤੋਂ ਪਹਿਲੇ ਦਾ ਇਹ ਬੰਦਾ ਇਤਨਾ, ਜਿਸ ਨਾਲ ਇਹ ਵਾਕਿਆ ਗੁਜ਼ਰਾ ਹੈ, ਇਹ ਮੈਨੂੰ ਚੌਵੀ ਸਾਲਾਂ ਤੋਂ ਹਰਾਸਮੈਂਟ ਕਰਦਾ ਆ ਰਿਹਾ ਸੀਗਾ। ਪੰਜ ਸਾਲ ਪਹਿਲੇ ਇਹਨਾਂ ਨੇ ਆਪਣੇ ਹੀ ਗਵਾਂਢੀਆਂ ਤੋਂ ਲੜਾਈ ਕਰਕੇ ਸਾਡੇ ਜਿਹੜੇ ਕੇਸ ਚੱਲਦੇ ਆ, ਮੇਰੇ ਘਰ ਅ, ਘੁਸ ਕੇ ਗਿਆਰਾਂ ਬੰਦਿਆਂ ਨੇ ਮਾਰ ਕੁਟਾਈ ਕੀਤੀ। ਮੈਂ ਤੇ ਮੇਰੀ ਬੇਟੀ ਸੀਗੀ। ਉਹ ਹਜੇ ਤੱਕ ਕੇਸ ਚੱਲਦਾ ਹੈ, ਕਿਉਂਕਿ ਇਹਦੀ ਸ਼ਹਿ ਨਾਲ ਹੀ ਸਾਰਾ ਅ, ਮੁਹੱਲ- ਮ- ਮਤਲਬ ਇਹਨਾਂ ਨੇ ਕੀਤਾ, ਜਿਨ੍ਹਾਂ ਨੇ ਸਾਡੇ ਨਾਲ ਲੜਾਈ ਕੀਤੀ।
ਤਿੰਨ ਘਰ ਹੈ, ਤਿੰਨ ਘਰ ਹੈ।
ਤਿੰਨ ਘਰ ਨੇ, ਉਹ ਦੋ ਤਾਂ ਕੁੜਮ ਨੇ, ਇੱਕ ਇਹ ਹੋ ਗਏ, ਠੀਕ ਹੈ। ਉਹਦੇ ਬਾਅਦ ਜੀ ਇਹ ਇਹਨੇ ਦੋ ਸਾਲ ਪਹਿਲੇ ਮੇਰੇ ਨਾਲ ਅਹ, ਇਹੀ ਆਪਣੇ ਮਹਾਦੇਵ ਦੀ ਹਲਦੀ ਸੀਗੀ, ਉਸ ਦਿਨ ਦੀ ਗੱਲ ਹੈ। ਇਹਨੇ ਮੈਨੂੰ ਮੇਰੇ ਨਾਲ ਮਾਰ ਕੁਟਾਈ ਕੀਤੀ ਤੇ ਮੇਰੇ ਤੇ ਇੱਥੇ ਚਾਕੂ ਮਾਰੇ, ਇੱਥੇ ਮਾਰੇ, ਮੇਰਾ ਗੱਲਾ ਪਕੜਾ ਇਹਦੀ ਕੁੜੀ ਨੇ, ਪ੍ਰੀਤੀ ਨਾਗਪਾਲ, ਅਨੀਤਾ ਨਾਗਪਾਲ ਤੇ ਸੰਨੀ ਤਨਵਰ ਇਹਨਾਂ ਦਾ ਜਵਾਈ ਹੈ ਤੇ ਇਹ ਨਰਿੰਦਰ ਨਾਗਪਾਲ, ਇਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ। ਮੈਂ ਤਿੰਨ ਦਿਨ ਹਸਪੀਟਲ ਰਹਿ ਕੇ ਉਹਦੇ ਬਾਅਦ ਮੈਨੂੰ ਤਾਂ ਪਤਾ ਹੀ ਨਹੀਂ ਸੀ ਹੋਇਆ ਕੀ ਹੈ। ਅੱਜ ਤੱਕ ਵੀ ਦੋ ਸਾਲ ਹੋ ਗਏ, ਮੇਰਾ ਠੀਕ ਨਹੀਂ ਹੋਇਆ। ਮੈਂ ਸ਼ਰਟ ਚੇਂਜ ਕਰਕੇ ਤੁਹਾਨੂੰ ਇੱਥੇ ਨਿਸ਼ਾਨ ਦਿਖਾ ਸਕਦੀ ਹਾਂ ਜਿਹੜੇ ਮੇਰੇ ਹਜੇ ਤੱਕ ਠੀਕ ਨਹੀਂ ਹੋਏ ਹੈਗੇ।
ਨਹੀਂ, ਮਾਫ ਕਰਨਾ, ਇੱਕ ਜਿਹੜੇ ਐਲੀਗੇਸ਼ਨ ਇਹ ਲਗਾਏ ਜਾ ਰਹੇ ਨੇ, ਇਹਦੇ ਬਾਰੇ ਥੋੜੀ ਥੋੜੀ ਜਾਣਕਾਰੀ ਇਸ ਬਾਰੇ ਦਿਓ।
ਮੈਂ ਦੱਸ ਰਹੀ ਹਾਂ ਸਰ।
ਜਿਹੜਾ ਤੁਹਾਡਾ ਕੋਰਟ ਕੇਸ ਚੱਲ ਰਿਹਾ ਵੀ ਉਸ ਦੇ ਉੱਤੇ ਤੁਹਾਡੇ ਉੱਤੇ ਵੀ ਪਰਚੇ ਹੋਏ ਆ, ਉਸ ਤੇ ਵੀ ਹੋਏ ਆ?
ਨਹੀਂ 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 ਸਰ, ਸਿਰਫ ਉਹਨਾਂ ਤੇ ਪਰਚੇ ਹੋਏ ਹੈ। ਉਹਨਾਂ ਨੇ ਅਨ- ਜਾਣ ਕਰਕੇ ਕ੍ਰੋਸ ਕਰਾ ਲੈਂਦਾ ਹੈਗਾ, ਪੈਸਾ ਚੜਾ ਦਿੰਦਾ ਪੁਲਿਸ ਨੂੰ, ਕਿਉਂਕਿ ਇਹਦਾ ਕੰਮ ਨਸ਼ਿਆਂ ਦਾ ਹੈ, ਨਸ਼ਾ ਵੇਚਦਾ ਹੈ। ਅੱਜ ਤੱਕ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਕੋਈ ਪੁਲਿਸ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਔਰ ਅ, ਅ, ਗਲਤ ਜਗ੍ਹਾ ਤੇ ਔਰ ਕੋਈ ਇਹਦੇ ਕੋਲ ਪ੍ਰੂਫ ਨਹੀਂ ਹੈ, ਜਿੱਥੇ ਇਹਨੇ ਆਪਣੀ ਕੋਠੀ ਵੀ ਤਿਆਰ ਕੀਤੀ ਹੋਈ ਹੈ, ਉੱਥੇ ਵੀ ਅੱਜ ਤੱਕ ਕੋਈ ਐਕਸ਼ਨ ਨਹੀਂ ਕੀਤਾ ਗਿਆ ਹੈਗਾ। ਇਹਨੇ ਬਸ ਮਾਰ ਕੁਟਾਈ ਚ ਅੱਗੇ ਹੈ ਵੀ ਮੈਂ ਮਾਰ ਦਾਂਗਾ, ਮੈਂ ਜੇਲ੍ਹ ਭੇਜ ਦਾਂਗਾ। ਮੈਂ ਥਾਣਾ ਤੇਰੀ ਜੇਬ ਵਿੱਚ ਹੈ, ਪਹਿਲੇ ਇਹ ਦੱਸੋ।
ਕੋਠੀ ਕੋਠੀ ਕਿਵੇਂ ਗੈਰ ਕਾਨੂੰਨੀ, ਬਿਨਾਂ
ਗੈਰ
ਹਾਂ, ਬਿਨਾਂ
ਨਕਸ਼ੇ ਤੋਂ?
ਕਾਨੂੰਨੀ ਹੈ ਸਰ, ਗੈਰ ਕਾਨੂੰਨੀ ਹੈ, ਬਿਨਾਂ ਨਕਸ਼ਾ ਪਾਸ ਕੀਤਾ ਹੈ।
ਨਕਸ਼ੇ ਤੋਂ ਇਹਨੇ ਬਣਾਇਆ ਆਪਣਾ ਗੋਦਾਮ ਬਣਾ ਕੇ ਰੱਖਿਆ, ਉਹਦੇ ਘਰ ਬਣਾਇਆ, ਦੋ ਤਿੰਨ ਜਗ੍ਹਾ ਤੇ ਬਣਾ ਰੱਖਿਆ। ਇਹ ਬੰਦਾ ਕਰਦਾ ਕੀ ਹੈ? ਇਹਦੇ ਕੋਲ ਅਸੀਂ ਤਾਂ ਇੰਨਾ ਪੈਸਾ ਨਹੀਂ ਕਮਾ ਸਕੇ।
ਇਹ ਸਰ ਇਹ ਸਵੇਰੇ ਤਿੰਨ ਵਜੇ
ਇਹ ਇਹ ਦੋ ਨੰਬਰ ਦੇ ਕੰਮ ਕਰਕੇ ਇੰਨੀ ਪ੍ਰਾਪਰਟੀ ਵੀ ਬਣਾ ਗਿਆ ਤੇ ਲੋਕਾਂ ਨੂੰ ਬਲੈਕਮੇਲ ਕਰਦਾ, ਡਰਾਉਂਦਾ, ਧਮਕਾਉਂਦਾ ਤੇ ਪੁਲਿਸ ਤੋਂ ਪੈਸੇ, ਪੁਲਿਸ ਦਾ ਪੁਲਿਸ ਦਾ ਟੋਟ ਕੇ ਲਾਂਦਾ ਸੀ ਜਦੋਂ ਕਾਂਗਰਸ ਸਰਕਾਰ ਸੀ।
ਇਹ ਇਹ ਸਵੇਰੇ ਤਿੰਨ ਵਜੇ ਆਪਣੀ ਵਿਦ ਫੈਮਿਲੀ ਨਾਲ ਜਾਂਦਾ ਹੈ।
ਜਦੋਂ ਸਾਡੀ ਵਾਰੀ ਆਈ, ਹੁਣ ਇਹਦਾ ਕੁਝ ਚੱਲ ਨਹੀਂ ਰਿਹਾ ਤੇ ਹੁਣ ਇਹ ਡਰਾਮੇ ਕਰਕੇ ਸਾਡੇ ਤੇ ਕੇਸ ਪਾਉਣ ਵਾਸਤੇ, ਪਰਚੇ ਪਾਉਣ ਵਾਸਤੇ ਦੋ ਨੰਬਰ ਦੇ ਕੋਈ ਨਾ ਕੋਈ ਕਾਰਨਾਮੇ ਕਰਦਾ ਰਹਿੰਦਾ।
ਇੱਕ ਵਾਰ ਰਾਤੀ ਕੀ ਪੂਰਾ ਮਾਮਲਾ ਹੋਇਆ, ਉਹਦੇ ਬਾਰੇ ਦੱਸੋਗੇ?
ਰਾਤੀ ਮੈਂ ਮੇਅਰ ਸਾਹਿਬ ਦੇ ਨਾਲ ਅਸੀਂ ਨਾ ਜਾਇਜ਼ਾ ਲੈਣ ਗਏ ਸੀ, ਸ਼ਿਵਰਾਤਰੀ ਦੇ ਕਰਕੇ ਅਸੀਂ ਸਫਾਈ ਕਰਾਈ। ਮੇਅਰ ਸਾਹਿਬ ਰਸਤੇ 'ਚ ਅ, ਆਰੀਆ ਸਮਾਜ ਚੌਂਕ ਦੇ ਅ, ਜਿਹੜੀ ਡੈਰੀ ਹੈ ਉਹਦੇ ਕੋਲ ਅਸੀਂ ਖੜੇ ਸੀਗੇ ਤੇ ਇਹ ਖੜਾ ਸੀ ਆਪਣੀ ਕੁੜੀ ਨਾਲ ਤੇ ਇਸਨੇ ਆਂਦੇ ਮੇਅਰ ਸਾਹਿਬ ਨੂੰ ਪਹਿਲਾਂ ਤਾਂ ਹੱਥ ਮਿਲਾਇਆ, ਮੇਅਰ ਸਾਹਿਬ ਕੀ ਹਾਲ ਹੈ? ਉਸ ਫਿਰ ਮੇਅਰ ਸਾਹਿਬ ਨੇ ਕਹਿੰਦਾ ਵੀ ਤੁਸੀਂ ਚੋਰਾਂ ਨੂੰ ਨਾਲ ਲਾ ਰੱਖਿਆ, ਮੈਨੂੰ ਮੈਨੂੰ ਇਸ਼ਾਰਾ ਕਰਕੇ।
ਉਸ ਟਾਈਮ ਮੈਂ ਚੁੱਪ ਕਰ ਗਿਆ ਵੀ ਮੈਂ ਪਤਾ ਨਹੀਂ ਕੋਈ ਹੋਰ ਗੱਲ ਹੋ ਰਹੀ ਹੈ। ਤੇ ਮੇਅਰ ਸਾਹਿਬ ਨੇ ਵੀ ਉਹਨੂੰ ਫਬਦਾ ਜਵਾਬ ਦਿੱਤਾ ਵੀ ਤੂੰ ਕੌਣ ਹੈ, ਤੂੰ ਇਹ ਸ਼ਬਦ ਕਿਵੇਂ ਬੋਲ ਰਿਹਾ, ਤੂੰ ਆਪਣਾ ਆਪਣਾ ਆਪਣੇ ਤੋਂ ਮਤਲਬ ਰੱਖ। ਅਸੀਂ ਚਲੇ ਗਏ। ਫਿਰ ਮੇਅਰ ਸਾਹਿਬ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਉਹ ਮੇਰੇ ਬਾਰੇ ਗੱਲ ਕਰਦਾ ਸੀ? ਕਹਿੰਦਾ ਹਾਂਜੀ ਤੇਰੇ ਬਾਰੇ, ਤੁਹਾਡੇ ਬਾਰੇ, ਪਰ ਆਪਾਂ ਉਹਨੂੰ ਜੋ ਫਬਦਾ ਜਵਾਬ ਦਿੱਤਾ ਮੇਅਰ ਸਾਹਿਬ ਨੇ ਵੀ। ਉਸ ਤੋਂ ਬਾਅਦ ਮੈਂ ਸ਼ਾਂਤ ਹੋ ਕੇ, ਅਸੀਂ ਫੰਕਸ਼ਨ ਤੋਂ ਆਏ ਸੀ, ਕੋਹਲੀ ਸਾਹਿਬ ਦੇ ਫੰਕਸ਼ਨ ਸੀ ਕੱਲ੍ਹ, ਹਰਿੰਦਰ ਕੋਹਲੀ ਦੇ, ਉਹਨਾਂ ਦੇ ਫੰਕਸ਼ਨ ਤੋਂ ਅਸੀਂ ਘਰ ਆਏ ਤੇ ਉੱਥੋਂ ਘਰ ਆ ਕੇ ਮੈਂ ਆਪਣੇ ਘਰ ਹਲੇ ਵੜਿਆ ਹੀ ਸੀਗਾ ਤੇ ਥੋੜ੍ਹੀ ਦੇਰ ਬਾਅਦ ਮੈਂ ਬਾਹਰ ਗਿਆ ਦੇਖਣ ਵਾਸਤੇ ਵੀ ਆ ਪੁੱਛਾਂ ਵੀ ਕਿਉਂ ਇਹ ਚੋਰ ਕਿਉਂ ਕਹਿ ਰਿਹਾ ਮੈਨੂੰ। ਇਹ ਵੀ ਸਾਡੇ ਸਾ- ਸਾਹਮਣੇ ਆਪਣੇ ਘਰ ਦੀ ਬਜਾਏ ਸਾਹਮਣੇ ਵਾਲੇ ਘਰ ਚੋਂ ਨਿਕਲਿਆ ਤੇ ਮੈਨੂੰ ਘੂਰਨ ਲੱਗ ਗਿਆ ਤੇ ਕਹਿੰਦਾ ਮੈਂ ਤੈਨੂੰ ਦੇਖ ਲੂੰਗਾ, ਮੈਂ ਤੈਨੂੰ ਵੱਢੂੰਗਾ, ਫਲਾਣਾ ਕਰੂੰਗਾ, ਤੈਨੂੰ ਚੁਕਾਊਂਗਾ। ਮੈਂ ਕਿਹਾ ਬਈ ਤੂੰ ਦੱਸ ਅਸੀਂ ਗੱਲ ਕੀ ਹੈ। ਇਹਨਾਂ ਨੂੰ ਮੇਰੀ ਵਾਈਫ ਸ਼ੋਰ ਮਚ ਸਮਝ ਕੇ ਬਾਹਰ ਆ ਗਈ। ਦਾਰੂ ਪੀਤੀ ਹੋਈ ਸੀ ਉਹਨੇ ਰਾਤ ਨੂੰ, ਦਾਰੂ ਪੀਤੀ ਹੋਈ ਸੀ, ਹਾਂ ਡਰਿੰਕ ਕੀਤੀ ਹੋਈ ਸੀ
ਡਰਿੰਕ ਕੀਤੀ ਹੋਈ ਸੀ।
ਬਹੁਤ ਜ਼ਿਆਦਾ ਸਰ, ਗਿਰੀ ਜਾ ਰਿਹਾ ਸੀਗਾ।
ਤੇ ਵਾਈਫ ਦੇ ਵਾਈਫ ਦੇ ਗਲੇ ਨੂੰ ਹੱਥ ਪਾਇਆ, ਫਿਰ ਮੈंने ਉਹਦੇ ਦੋ ਥੱਪੜ ਲਗਾਏ।
ਮੇਰੇ ਤਿੰਨ ਜ਼ੋਰ ਦਾ ਐਂ ਗੱਲਾ ਪਕੜਿਆ ਸਰ।
ਫਿਰ ਮੈਂ ਉਹਦੇ ਦੋ ਥੱਪੜ ਲਗਾਏ, ਆਪਣੀ ਸੇਫਟੀ ਵੀ ਤਾਂ ਕਰਨੀ ਹੈ ਜੀ। ਉਹ ਕੁੱਟਮਾਰ ਕਰਨੀ ਸ਼ੁਰੂ ਕਰਤੀ। ਇੰਨੇ ਹੀ ਬਸ ਇੰਨੀ ਹੀ ਗੱਲ ਹੈ, ਹੋਰ ਕੋਈ ਗੱਲ ਨਹੀਂ ਹੈ। ਉੱਥੇ ਜਾ ਕੇ ਰਜਿੰਦਰਾ ਹਸਪੀਟਲ, ਹਾਂ ਹਾਂਜੀ,
ਔਰ ਜਿਹੜੀ ਜਿਹੜੀ ਰੁਕੋ ਇੱਕ ਮਿੰਟ, ਜਿਹੜੀ ਇਹ ਵੀਡੀਓ ਦਿਖਾਈ ਜਾ ਰਹੇ ਨੇ ਫੇਸਬੁੱਕ ਤੇ, ਉੱਥੇ ਮੇਰਾ ਬੇਟਾ ਮੈਨੂੰ ਦੇਖਣ ਗਿਆ ਸੀਗਾ, ਕਿਉਂਕਿ ਇਹਨੇ ਮੇਰੇ ਗਲਾਵਾਂ ਫੜੇ, ਮੈਂ ਪਿੱਛੇ ਪਿੱਛੇ ਗਈ ਸੀਗੀ ਇਹਦੇ। ਮੈਂ ਕਿਹਾ ਤੈਨੇ ਮੇਰੇ ਗਲਾਵਾਂ ਕਿਉਂ ਫੜਿਆ, ਬਾਹਰ ਆ। ਗੇਟ ਬੰਦ ਕਰਕੇ ਖੜਾ ਹੋ ਗਿਆ।
ਉਹ ਭੱਜ ਅੰਦਰ ਚਲਾ ਗਿਆ ਔਰ
ਫਿਰ ਆਪਣੇ ਗੁੰਡੇ ਬੁਲਾ ਲਏ ਮੈਨੂੰ ਮਾਰਨ ਲਈ। ਮੈਂ ਪਿਛਲੀ ਗਲੀ ਤੋਂ ਘੁੰਮ ਕੇ ਆਈ ਸਰ।
ਤੇ ਬੇਟਾ ਉਹ ਦੇਖਣ ਗਿਆ ਸੀਗਾ ਬਸ।
यहाँ ਤੱਕ ਕਿ ਉਹ ਮੂਵੀ ਨਹੀਂ ਬਣਾਈ, ਜਦ ਮੈਂ ਪਿੱਛੇ ਘੁੰਮ ਕੇ ਆਈ, ਉਹ ਮੂਵੀ ਵੀ ਬਣਾਉਂਦੇ ਨਾ।
ਤੇ ਉਸ ਤੋਂ ਬਾਅਦ
ਬੇਟੇ ਦੀ ਮੂਵੀ ਬਣਾ ਲਈ। ਮੇਰਾ ਬੇਟਾ ਮੈਨੂੰ ਦੇਖਣ ਗਿਆ, ਮੰਮੀ ਇਕੱਲੀ ਗਈ ਆ ਪਿੱਛੇ, ਇਹ ਬੇਟੀ ਕੋ ਸੀ, ਇਹ ਬੇਟੀ ਇਕੱਲੀ ਸੀ ਅੰਦਰ।
ਸੋ ਇੱਕ ਜਿਹੜੀ ਤੁਸੀਂ ਇਸ ਚੀਜ਼ ਬਾਰੇ ਕਹਿ ਰਹੇ ਹੋ ਕਿ ਜਿਹੜੀ ਇਹ ਗੈਰ ਕਾਨੂੰਨੀ ਬਿਲਡਿੰਗਾਂ ਬਣਾਉਂਦੇ ਨੇ, ਇਹ ਸਭ ਕਰਦੇ ਆ, ਤਾਂ ਇਹ- ਇਸ ਬਾਰੇ ਤੁਸੀਂ ਮੇਅਰ ਸਾਹਿਬ ਨਾਲ ਗੱਲ ਕੀਤੀ ਹੈ ਵੀ ਇਸ?
ਹਾਂ
ਮੇਰੇ ਸਾਹਿਬ ਨੂੰ ਕਿਹਾ ਮੈंने, ਹੁਣ ਕਿਹਾ ਮੇਰੇ ਸਾਹਿਬ ਉਹਨੇ ਇਸ ਤਰ੍ਹਾਂ ਮੈਂ ਬਿਲਡਿੰਗਾਂ ਵੀ ਬਣਾ ਰੱਖੀਆਂ ਦੋ ਨੰਬਰ ਦੇ ਵਿੱਚ ਤੇ ਮੈਂ ਇਹਦੀ ਕੰਪਲੇਂਟ ਵੀ ਕੀਤੀ ਹੋਈ ਹੈ ਪਹਿਲਾਂ।
ਹਾਂਜੀ ਸਰ, ਮੇਅਰ ਸਾਹਿਬ ਹੁਣ ਬਣੇ ਨੇ, ਉਹਨਾਂ ਨੂੰ ਦੱਸਿਆ। ਇੱਕ ਸਰ ਹੋ ਰਹੇ ਸਵੇਰੇ ਅਹ, ਤਿੰਨ ਤਿੰਨ ਤੇ ਚਾਰ ਵਜੇ ਦੇ ਵਿੱਚ ਵਿੱਚ ਇਹ ਇੱਕ ਬੈਗ ਚੱਕਦਾ ਹੈ, ਨਸ਼ੇ ਵੇਚਣ ਜਾਂਦਾ, ਉਹ ਵੀ ਵਿਦ ਫੈਮਿਲੀ ਜਾਂਦੀ ਹੈ, ਤਾਂ ਕਿ ਕਿਸੇ ਵੀ ਪੁਲਿਸ ਨੂੰ ਨੀ ਪਤਾ ਚੱਲੇ ਕਿ ਮੈਂ ਨਸ਼ੇ ਦੇਣ ਜਾ ਰਿਹਾ।
ਮੇਅਰ ਸਾਹਿਬ ਤਾਂ ਹੁਣ ਬਣਿਆ, ਅਸੀਂ ਕਾਰਪੋਰੇਸ਼ਨ ਕੰਪਲੇਂਟ ਪਹਿਲਾਂ ਕੀਤੀ ਹੋਈ ਹੈ, ਸਾਲ ਹੋ ਗਿਆ। ਸਵੇਰੇ ਜਾਂਦਾ,
ਇਹਨਾਂ ਦੀ ਵਿਦ ਫੈਮਿਲੀ ਇੱਕ ਗੱਡੀ ਤੇ ਜਾਂਦੇ ਆ।
ਸਵੇਰੇ ਕਿਹੜਾ ਬੰਦਾ ਕੋਈ ਕੰਮ ਕਰਦਾ, ਸਵੇਰੇ ਤਿੰਨ ਵਜੇ ਕਿਹੜਾ ਬੰਦਾ ਜਾਂਦਾ ਗੱਡੀਆਂ ਦੇ ਵਿੱਚ ਟੇਚੀਆਂ ਲੈ ਕੇ, ਸਵੇਰੇ ਛੇ ਸੱਤ ਵਜੇ ਵਾਪਸ ਆ ਜਾਂਦਾ, ਹੋਰ ਕੋਈ ਕੰਮ ਨਹੀਂ ਕਰਦਾ।
ਚਾਹੁੰਦੇ ਹੋ ਤਾਂ ਮੈਂ ਗੱਡੀ ਨੰਬਰ ਵੀ ਤੁਹਾਨੂੰ ਦੇਣਾ ਚਾਹੁੰਦੀ ਹਾਂ। ਨਸ਼ੇ ਵੇਚਣ ਜਾਂਦਾ ਇਹ। ਅੱਜ ਤੱਕ ਇਸ ਤੇ ਇਸ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਲੋਕਾਂ ਦੇ ਉੱਤੇ ਲੋਕਾਂ ਦੇ ਨਜ਼ਰਾਂ ਲੱਗਦਾ, ਉਹਨਾਂ ਨੂੰ ਬੇਵਜ੍ਹਾ ਪੁਲਿਸ ਦਾ ਡਰਾਵਾ ਦੇ ਕੇ ਪੈਸੇ ਐਂਠਣ ਵਾਲਾ ਕੰਮ ਕਰਦਾ।
ਚੌਵੀ ਸਾਲ ਹੋ ਗਏ ਨਸ਼ੇ ਤਸਕਰੀ ਕਰਦੇ, ਜਬਕਿ ਨਸ਼ਾ ਅ, ਤਸਕਰੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਦੀ ਹੈ। ਇਸ ਦਾ ਸਰੇਆਮ ਘੁੰਮ ਰਿਹਾ, ਇਸ ਤੇ ਪਰਚੇ ਹੁੰਦੇ ਤਾਂ ਵੀ ਸਰੇਆਮ ਘੁੰਮ ਰਿਹਾ।
ਇਹ ਦੂਸਰੀ ਕੰਪਨੀ ਦੀ ਵੀ ਸਿਗਰਟ ਲਿਆ ਕੇ ਜੀ ਜਿਹੜੀ ਬ- ਗੇਰ ਦਿੰਦੇ ਆ, ਜਿਹੜੀ ਐਕਸਪਾਇਰੀ ਹੋ ਜਾਂਦੀ ਹੈ, ਉਹਦੇ 'ਚ ਆਪਣਾ ਮਾਲ ਭਰ ਕੇ ਸਪਲਾਈ ਕਰਕੇ ਆਂਦਾ। ਇਹ ਮੈਂ ਖੁਦ ਦੇਖਿਆ।
ਸੋ ਇੱਕ ਆਖਰੀ ਸਵਾਲ ਤੁਹਾਨੂੰ ਇਹੀ ਹੋਏਗਾ ਕਿ ਜਿਹੜਾ ਇੱਕ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਐਮਐਲਏ ਅਜੀਤਪਾਲ ਕੋਹਲੀ ਦੀ ਤੁਹਾਨੂੰ ਸ਼ਹਿ ਹੈ, ਜਿਸ ਕਾਰਨ ਉਹ ਪੁ- ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ ਸਰ, ਇਹ ਬਹੁਤ ਅੱਛਾ ਸਵਾਲ ਕੀਤਾ ਸਰ। ਅਗਰ ਐਮਐਲਏ ਸਰ ਸਾਡੇ ਸਾਡਾ ਸਾਥ ਦਿੰਦੇ ਸਰ, ਦੋ ਸਾਲ ਪਹਿਲੇ ਜਿਹੜਾ ਇਸ ਤੇ ਪਰਚਾ ਪਿਆ, ਇਹ ਥਾਣੇ ਦੇ ਅੰਦਰ ਆਉਂਦਾ, ਜੇਲ੍ਹ ਦੇ ਅੰਦਰ ਆਉਂਦਾ, ਇਹ ਬਾਹਰ ਨਾ ਦਿਖਦਾ।
ਅੰਦਰ ਹੁੰਦਾ ਜੇ ਐਮਐਲਏ ਸਾਹਿਬ ਨੇ ਪੈਰਵੀ ਕਰੀ ਹੁੰਦੀ।
ਅੱਜ ਤੱਕ ਜਿਹੜਾ ਦਰਦ ਹੁੰਦੀ ਹੈ ਮੇਰੇ ਬਾਜੂ, ਮੈਂ ਦੇਖ ਦੇਖ ਕੇ ਇਹਨੂੰ ਰੋਣੀ ਆ, ਇਹ ਬਾਹਰ ਕਿਉਂ ਫਿਰ ਰਿਹਾ? ਮੈਂ ਐਮਐਲਏ ਸਾਹਿਬ ਨੂੰ ਇਹੀ ਕਹਿੰਦੀ ਹਾਂ, ਸਰ ਇਹ ਬਾਹਰ ਕਿਉਂ ਫਿਰ ਰਿਹਾ?
ਅਗਰ ਇਸ ਤੇ ਪਰਚੇ ਦੇ ਬਾਹਰ ਕਿਵੇਂ ਫਿਰੇ ਤਾਂ
ਬਣਦੀ ਕਾਰਵਾਈ ਅਸੀਂ ਚਾਹੁੰਦੇ ਹਾਂ ਵੀ ਇਹਦੇ ਉੱਤੇ ਬਣਦੀ ਕਾਰਵਾਈ ਹੋਵੇ। ਜੋ ਜੋ ਕੰਮ ਇਹ ਕਰਦਾ ਹੈ, ਲੜਾਈ ਝਗੜੇ ਕਰਦਾ ਹੈ, ਨਾਜਾਇਜ਼ ਬੰਦਿਆਂ ਨੂੰ ਤੰਗ ਕਰਦਾ ਹੈ, ਇਹਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ।
ਦੱਸੋ, ਐਮਐਲਏ ਸਾਹਿਬ ਅਸਰ ਦਾ ਨਾਮ ਲਿੱਤਾ ਜਾ ਰਿਹਾ ਤਾਂ।
ਸੋ ਬਿਲਕੁਲ ਇਹ ਸੀ ਦੂਸਰੀ ਧਿਰ ਦਾ ਜਿਹੜਾ ਕਹੀਏ ਪੱਖ। ਸੋ ਕੀ ਹੈ ਐਲੀਗੇਸ਼ਨਸ, ਕੀ ਹੈ ਪੂਰਾ ਮਾਮਲਾ, ਇਹ ਹੁਣ ਪੁਲਿਸ ਉੱਤੇ ਛੱਡ ਦਿੰਦੇ ਆ, ਪੁਲਿਸ ਕੀ ਕਾਰਵਾਈ ਕਰਦੀ ਹੈ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।